ਇਕ ਓੰਕਾਰ ਸਤਿਗੁਰ ਪ੍ਰਸਾਦ ਪਾਇ ਸ਼ਹਿਦ ਸੁਨੀ ਕਬੇ ਬਾਇ ਮੈਂ ਪੀਤੋ ਪਈ ਅਮਰੀ ਗੁਰੂ ਹਾ ਦੇ ਰਚਾ ਪੂਰਨ ਹੋਇ ਚਿਤ ਕੇਚਾ ਤਵ ਚਰਨ ਮੰਡੇ ਹਮਾਰਾ ਆਪਣਾ ਜਨ ਕਰੋ ਪਤਿ ਪਾਰਾ ਹਮਰੇ ਦੁਸ ਬੈਤ ਮਕਾਓ ਆਪ ਹਾ ਦਮ ਹੈ ਬਚਾਓ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿਖ ਸਦਾ ਕਰਤਾਰਾ ਮੋਰ ਚੜਜ ਕਰ ਦੇ ਕਰੀਏ ਸਭਾਣ ਕੁਾਰਿ ਸੁਨਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤਮਾ ਚਾੜ ਕੇ ਔਰ ਨਾ ਤੇ ਆਉਂ ਜੋਗਰ ਤਾ ਸਭੰ ਤੇ ਪਾਉ ਸੇਵਕ ਸਿੱਖ ਹਮਾਰੇ ਤਾਰ ਗਏ ਤੁਮ ਤੁ ਸਤਰ ਹਮਾਰੀ ਮਾਰ ਗਏ ਆਪ ਹਾਦੇ ਮਦੇ ਬਲੀਏ ਮਰਨ ਕਾਲ ਕਾ ਤਰਾਸ ਨਿਵਈਏ ਪੂਜੋ ਸਦਾ ਹਮਾਰੇ ਪੱਚਾ ਸੇ ਸੁਜੋ ਕਰੀ ਵਰਖਾ ਰਾਖ ਲੈ ਮੇ ਰਖ ਨਹਾਰੇ ਸਾਹਿਬ ਸੰਤ ਸਾਹੇ ਪਿਆਰੇ ਤੀਨ ਵਾਰ ਜਿਸ ਨੇ ਕੇ ਹੰਤਾ ਤੁਮ ਹੋ ਕਰੀ ਚਤੁਰਦਸ਼ ਕੰਤਾ ਕਾਲ ਪੈ ਬ੍ਰਹਮਾ ਵਕਤਰਾ ਕਾਲ ਪੈ ਸੁਖ ਦੇਵ ਵਤਰਾ ਕਾਲ ਪਾਇ ਕਰਿ ਕਿਸ ਨਵਰ ਕਾ ਸਾਸ ਸਗਲ ਕਾ ਕਤਿ ਹੈ ਤੁਮਾ ਸਾਜ ਜਵਨ ਕਾਲ ਜੋ ਵੀ ਸਭ ਪੀਓ ਬੇਦ ਰਾਇ ਬ੍ਰਹਮਾ ਜੋਤੀ ਹੋ ਜਵਨ ਕਾ ਸਭ ਲੋਕ ਸਵਾਰ ਨਮਸਕਾਰ ਹੈ ਤਾਇ ਹਮਾਰਾ ਜਵਨ ਕਾ ਸਦਕ ਬਨਾਇਓ ਦੇਵਤਾ ਜਿਤ ਨੂੰ ਪਜਾਇਓ ਆਦੰਤੇ ਕੇ ਉਤਾਰਾ ਸੋਇ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸੀ ਕੋ ਹਮਾਰੀ ਸਕਲ ਪ੍ਰਜਾ ਦੇ ਨੇ ਅਬ ਸਵਾਰੇ ਜਿਵ ਕਰ ਕੋ ਸਭ ਗੁਣ ਸੁਭਤੀਓ ਸਤਰੰਗੋ ਕੋਲ ਨਿਧਕੀਓ

ਨਰੰਕਾਰ ਨਰਵਕਾਂਡਰ ਲੰਬੇ ਆਦਿ ਨੀਨ ਨਾਦੇ ਸੰਭ ਤਾ ਕਾ ਮੂੜ ਚਾਰਤ ਸਵੇਦਾ ਜਾ ਕੋ ਪੇਵਨ ਭਾਗ ਸਵੇਦਾ ਤਾ ਕੋ ਕਿਰਪਾ ਹਨ ਨਮਾਇਤ ਮਹਾ ਮੂੜ ਕਛੂ ਪੇਵਨਾ ਜਾਣਤ ਮਹਾਦੇਵ ਕੋ ਕਹਿ ਸਰਾਸ ਨਰੰਕਾਰ ਕਾ ਚਿੰਤ ਮੁਪੇਵ ਆਪੇ ਆਪਣੀ ਬਧੈ ਜੋਤੀ ਭਰਨਤ ਪਿੰਨ ਪਿੰਨ ਚ ਦਿਚੇਤੀ ਤੁਮਰਾ ਲਕਣਜੈ ਵਿਸਾਰਾ ਗੈਮਸੇ ਤਮ ਸੰਸਾਰਾ ਈਕੇ ਰੂਪ ਨੂਪ ਸੂਪਾਰੰਤ ਤੋਰਾ ਕਹਿ ਕੋ ਪਾਟ ਦੇ ਰਸੇ ਚਟਕੀ ਨੇ ਸਪੁਰਤਾਂ ਬਹੁ ਰਈ ਦੇਨੇ

ਫਿਰ ਪਾਦਰੇ ਸੰਜਾਇ ਲੈ ਰਹੇ ਹੋ ਤਾਂ ਕਿ ਤਾਲ ਤਨਕ ਮੋਹਰ ਹੋ ਰਿਦ ਸਿਦ ਕਰਮੋ ਸਭ ਹੋਇ ਰਿਸ ਸਾਸ ਸਕੇ ਨਾ ਕੋਈ ਏਕ ਬਾਰ ਜਿ ਤੁਮੈ ਸਮਾਰਾ ਕਾਲ ਫਾਸੇ ਤਾਇ ਬਾਰਾ ਜਿੰਨਰ ਨਾਮ ਤੇ ਹਰੋ ਕਹਾ ਦਰ ਜਿਸ ਰੋਗ ਤੇ ਰਹਾ ਖੜਗ ਕੇ ਤੁਮੈ ਸਰਨ ਤੇ ਹਾਰੀ ਆਪ ਹਾਰ ਦਿਲ ਹੋ ਬਾਰੀ ਸਰਬ ਠੋਰ ਮੋਹ ਸੁਹਾਈ ਜਿਸ ਰੋਗ ਤੇ ਲੇ ਹੋ ਬਚਾਈ ਖੜਗ ਕੇ ਤੁਮੈ ਸਰਨ ਤੇ ਹਾਰੀ ਆਪ ਹਾਰ ਦਿਲ ਹੋ ਬਾਰੀ ਸਰਬ ਥੋਰ ਮੋ ਹਉ ਸਹਾਈ ਦਸਿਓ ਉਤਲਿ ਹੋਵੁ ਚਾਈ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਕੀ ਫਤਿਹ